ਖਬਰ ਆ ਰਹੀ ਹੈ ਕਿ ਸੁਖਬੀਰ ਬਾਦਲ ਤੇ ਇਯਾਲੀ ਸਾਹਿਬ ਇਕੱਠੇ ਹੋ ਰਹੇ ਨੇ 11 ਨੂੰ।
ਵੇਖੋ, ਇਯਾਲੀ ਸਾਹਿਬ ਨੇ ਇਹ ਗੱਲ ਕਹੀ ਆ ਕਿ ਸਾਡਾ ਜਿਹੜਾ ਮਤਲਬ ਕਿ ਇੱਕ ਕਮੇਟੀ ਵਜੋਂ ਹੋਂਦ ਚ ਆਉਣਾ, ਉਹਦਾ ਮਕਸਦ ਇੱਕ ਸੀ ਕਿ ਅਸੀਂ ਇੱਕ ਹੋਣਾ ਹੈ।
ਹੂੰ।
ਬੜੀ ਖੂਬਸੂਰਤ ਗੱਲ ਕਹੀ ਆ ਕਿ ਸਾਡਾ ਮਕਸਦ ਇੱਕੋ ਸੀਗਾ, ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਇਆ ਕਿ ਅਸੀਂ ਇੱਕ ਹੋਣ ਵਾਸਤੇ ਕੰਮ ਕਰਨਾ ਹੈ।
ਜੀ। ਹੂੰ। ਜੀ।
ਸੱਤਾਂ ਦੀ ਕਮੇਟੀ ਸੀ, 2 ਅਸਤੀਫਾ ਦੇ ਕੇ 5 ਮੈਂਬਰ ਰਹਿ ਗਏ। ਤਾਂ ਅਸੀਂ ਅੱਜ ਵੀ ਕਹਿੰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਜੀ ਥੋੜੀ ਤਿਆਗ ਦੀ ਭਾਵਨਾ ਦਿਖਾਉਣ ਤੇ ਆਪਾਂ ਇਕੱਠੇ ਹੋਈਏ। ਸਰਕਾਰ ਜਿਹੜੀ ਉਹ ਮੁਸ਼ਕਲ ਦੌਰ ਚੋਂ ਗੁਜ਼ਰ ਰਹੀ ਹੈ, ਤਾਂ ਭਈ ਹੋ ਸਕਦਾ ਭਈ ਹਾਲੇ ਮੈਨੂੰ ਪਤਾ ਨਹੀਂ ਹੈ, ਮੈਂ ਇੰਨੀ ਕੁ ਸਿਰਫ ਗੱਲ ਇਹਨਾਂ ਦੀ ਸੁਣੀ ਆ ਕਿ ਬਈ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਥੋੜਾ ਤਿਆਗ ਦਾ ਭਾਵ ਵਰਤਣ ਵਾਸਤੇ ਕਿਹਾ ਕਿ ਇੱਕ ਹੋ ਸਕਦੇ ਆ।
ਹੂੰ। ਜੀ।
ਤਾਂ ਠੀਕ ਆ, ਜਦੋਂ ਕੋਈ ਮਨਾਂ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਚੱਲਦੀ ਹੈ ਤਾਂ ਅਮਲ 'ਚ ਵੀ ਆ ਸਕਦੀ ਹੈ।
ਆ ਜਾਂਦੀ ਬਿਲਕੁਲ।
ਕੋਈ ਹੋ ਸਕਦਾ ਕਿਸੇ ਬਿੰਦੂ ਤੇ ਆ ਕੇ, ਕਿਸੇ ਨੁਕਤੇ ਤੇ ਆ ਕੇ ਸਹਿਮਤੀ ਹੋ ਜਾਵੇ, ਹੋ ਜਾਵੇ ਤੇ ਵਧੀਆ ਗੱਲ ਹੈ ਜੀ।
ਹੂੰ।
ਇਹ ਸਾਰੇ ਆਪਸ 'ਚ ਯਾਰ ਬੇਲੀ ਸੀ, ਸਾਰੇ ਆਪੋ ਵਿੱਚ ਇੱਕ ਟੀਮ ਬਣ ਕੇ ਕੰਮ ਕਰਦੇ ਰਹੇ ਨੇ।
ਹੂੰ। ਜੀ।
ਗਾਂਹ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਅੱਛਾ ਸਮਾਂ ਸ਼ੁਰੂ ਹੋ ਜਾਵੇ, ਪਰ ਉਹਦੇ ਵਾਸਤੇ ਜੋ ਨਾਰਾਜ਼ਗੀਆਂ ਨੇ ਜਾਂ ਜੋ ਡਿਮਾਂਡਾਂ ਨੇ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਵੇਖਣੀਆਂ ਪੈਣਗੀਆਂ।
ਬਿਲਕੁਲ। ਹੂੰ।
ਕਿਉਂਕਿ ਹੁਣ ਦੇਖੋ, ਇਹ ਜਿਹੜਾ ਭਰਤੀ ਕਮੇਟੀ ਵਾਲਾ ਹੈ ਧੜਾ, ਇਹਨੇ ਇੱਕ ਸ਼ੇਪ ਤਾਂ ਲੈਣੀ ਲੈਣੀ ਹੈ ਨਾ ਸਿਆਸੀ ਦਲ ਦੇ ਤੌਰ ਤੇ ਜਾਂ ਸਿਆਸੀ ਧਿਰ ਦੇ ਤੌਰ ਤੇ।
ਜੀ। ਹੂੰ।
ਤਾਂ ਫਿਰ ਉਹ ਜਾਂ ਕੱਲ੍ਹ ਨੂੰ ਹੋ ਸਕਦਾ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਦਲ ਦੇ ਨਾਲ ਕੋਈ ਅਲਾਇੰਸ ਕਰਨ ਜਾਂ ਭਾਜਪਾ ਨਾਲ ਕਰਨ, ਉਹ ਤੇ ਉਹਨਾਂ ਦਾ ਬਾਅਦ ਦਾ ਪਾਰਟ ਆ।
ਜੀ।
ਤੇ ਜੇ ਉਹ ਤੋਂ ਪਹਿਲਾਂ ਇਹਨਾਂ ਦਾ ਆਪੋ ਵਿੱਚ ਦੀ ਨਿਬੇੜਾ ਹੋ ਜਾਂਦਾ ਹੈ ਤਾਂ ਫਿਰ ਤਾਕਤ ਵਧੇਗੀ ਇਹਨਾਂ ਦੀ, ਬੁੱਕਤ ਵਧੇਗੀ ਸਾਹਿਬ।
ਹੂੰ। ਤਾਕਤ ਵਧੇਗੀ ਬਿਲਕੁਲ। ਹੂੰ।
ਸਮਝਦੇ ਹੋ ਨਾ, ਕਹਿੰਦੇ ਹੁੰਦੇ ਨਾ ਕਿ ਏਕੇ 'ਚ ਹੀ ਬਰਕਤ ਹੈ, ਖਿੰਡੀ ਹੋਈ ਸ਼ਕਤੀ ਮਿੱਟੀ ਦੇ ਸਮਾਨ ਹੁੰਦੀ ਹੈ।
ਜੀ।
ਇਸ ਕਰਕੇ ਇਹ ਹੋ ਸਕਦਾ ਕੋਈ ਗੱਲ ਚੱਲੀ ਹੋਵੇ, ਹੋ ਸਕਦਾ ਕਿ ਭਾਈ ਭਾਜਪਾ ਨੇ ਵੀ ਕਿਤੇ ਨਾ ਕਿਤੇ ਜ਼ੋਰ ਲਾਉਣਾ ਸਟਾਰਟ ਕਰ ਦਿੱਤਾ ਹੋਵੇ ਕਿ ਵੱਧ ਤੋਂ ਵੱਧ ਇਹਨਾਂ ਨੂੰ ਬਾਈ ਕਰਕੇ ਇਕੱਠੇ ਤੇ ਉਸ ਤੋਂ ਬਾਅਦ ਆਪਾਂ ਕੋਈ ਅਲਾਇੰਸ 'ਚ ਆਈਏ।
ਹੂੰ। ਜੀ। ਹੂੰ। ਬਿਲਕੁਲ।
ਠੀਕ ਹੈ ਨਾ ਜੀ, ਮਸਲਾ ਤੇ ਇਹਨਾਂ ਦੀ ਆਪਸੀ ਲੜਾਈ ਦਾ ਹੀ ਹੈ ਨਾ, ਜੋ ਨਿਬੜ ਜਾਂਦਾ ਹੈ।
ਕਈ ਸਾਰੀਆਂ ਸੰਭਾਵਨਾਵਾਂ ਬਣਦੀਆਂ ਜੀ। ਹੂੰ।
ਬਿਕਰਮ ਮਜੀਠੀਆ ਦੀ ਤੇ ਅੱਜ ਨਹੀਂ ਤੇ ਕੱਲ ਜ਼ਮਾਨਤ ਹੋ ਜਾਣੀ, ਜਿੱਦਣ ਚਾਰਜ ਸ਼ੀਟ ਫਾਈਲ ਹੋ ਗਈ ਉਦੋਂ ਹਫ਼ਤੇ 10 ਦਿਨ ਬਾਅਦ ਜ਼ਮਾਨਤ ਹੋ ਜਾਣੀ ਹੈ, ਉਹ ਮਾਮਲਾ ਨਿਬੜ ਜਾਏਗਾ ਜੀ।
ਜੀ। ਚਲੋ। ਜੀ ਜੀ ਜੀ। ਸਰਬ ਜੀ ਕਹਿ ਰਹੇ ਨੇ ਕਿ ਬਹੁਤ ਵੱਡੇ ਚੈਨਲਾਂ ਤੋਂ ਖਬਰ ਆ ਰਹੀ ਹੈ। ਖੈਰ ਚਲੋ ਅਸੀਂ ਹੋਰ ਹਾਂ।
ਨਹੀਂ, ਅਸੀਂ ਉਸ ਖਬਰ ਨੂੰ, ਅਸੀਂ ਤੁਹਾਡੀ ਗੱਲ ਨੂੰ ਰੱਦ ਹੀ ਨਹੀਂ ਕੀਤਾ ਸਰ, ਅਸੀਂ ਤੇ ਕੰਸੀਡਰ ਕੀਤਾ ਉਸ ਚੀਜ਼ ਨੂੰ, ਅਸੀਂ ਤੇ ਮੰਨਿਆ ਤੇ ਗੱਲ ਤੋਰ ਕੇ ਜਿਹੜੀ ਅੱਗੇ ਖੜੀ ਆ, ਠੀਕ ਹੈ ਨਾ, ਅਸੀਂ ਤੇ ਗੱਲ ਨੂੰ ਰੱਦ ਕੀਤਾ ਹੀ ਨਹੀਂ ਸਰ, ਰੱਦ ਕੀਤਾ ਹੀ ਨਹੀਂ।
ਹਾਂ ਬਿਲਕੁਲ ਜੀ। ਹੂੰ ਹੂੰ ਹੂੰ। ਜੀ। ਅਸੀਂ ਤਾਂ ਪਿੱਛੋਂ ਵਾਲੀ ਲਿਆ ਕੇ ਦੱਸਤੀ ਥੋੜੀ ਜੀ।
ਅਸੀਂ ਤੇ ਗਾਂਹ ਦੀ ਤੁਹਾਨੂੰ ਭਵਿੱਖਮੁਖੀ ਵੀ ਤਸਵੀਰ ਦਿਖਾ ਦਿੱਤੀ ਕਿ ਆਹ ਹੋ ਸਕਦੀ।
ਜੀ।